ਗੁਰਾਇਆਂ ਦੇ ਪਿੰਡ ਬੋਪਾਰਾਏ ਦੇ ਵਸਨੀਕ ਟੁੱਟੀਆਂ ਸੜਕਾਂ, ਗੰਦੇ ਪਾਣੀ, ਬਰਸਾਤੀ ਪਾਣੀ ਦੇ ਨਿਕਾਸ ਦਾ ਨਾ ਹੋਣਾ ਅਤੇ ਸ਼ਮਸ਼ਾਨ ਘਾਟ ਨੂੰ ਜਾਣ ਵਾਲੇ ਰਸਤੇ ਦੀ ਹਾਲਤ ਬੇਹੱਦ ਖਸਤਾ ਹੋਣ ਕਾਰਨ ਖਾਸੇ ਪਰੇਸ਼ਾਨ ਹਨ, ਜਿਨ੍ਹਾਂ ਦਾ ਗੁੱਸਾ ਸਰਕਾਰਾਂ ਤੇ ਲੀਡਰਾਂ ਤੇ ਨਿਕਲ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਨੌਜਵਾਨਾਂ ਨੇ ਦੱਸਿਆ ਕਿ ਉਨ੍ਹਾਂ ਦੇ ਪਿੰਡ ਵਿੱਚ ਮੌਜੂਦਾ ਸੀਐਮ, ਸਾਬਕਾ ਸੀਐਮ, ਮੈਂਬਰ ਪਾਰਲੀਮੈਂਟ ਵੋਟਾਂ ਵੇਲੇ ਆ ਚੁੱਕੇ ਹਨ ਅਤੇ ਕਈ ਤਰ੍ਹਾਂ ਦੇ ਲਾਰੇ ਅਤੇ ਵਾਅਦੇ ਕਰਕੇ ਗਏ ਹਨ। ਉਨ੍ਹਾਂ ਕਿਹਾ ਕਿ ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਉਨ੍ਹਾਂ ਦੇ ਹੀ ਪਿੰਡ ਦੇ ਹਨ, ਪਰ ਇਸ ਦੇ ਬਾਵਜੂਦ ਪਿੰਡ ਦੇ ਹਾਲਾਤ ਸੁਧਾਰਨ ਦਾ ਨਾਮ ਨਹੀਂ ਲੈ ਰਹੇ। ਉਨ੍ਹਾਂ ਕਿਹਾ ਕਿ ਪਿੰਡ 'ਚ ਹੀ ਇੱਕ ਸ਼ਮਸ਼ਾਨ ਘਾਟ ਹੈ। ਜਦੋਂ ਪਿੰਡ ਵਿੱਚ ਕੋਈ ਮੌਤ ਹੁੰਦੀ ਹੈ ਤਾਂ ਪਿੰਡ ਵਾਲਿਆਂ ਨੂੰ ਇਹ ਸੋਚਣ ਲਈ ਮਜਬੂਰ ਹੋਣਾ ਪੈਂਦਾ ਹੈ ਕਿ ਸ਼ਮਸ਼ਾਨ ਘਾਟ ਤੱਕ ਮ੍ਰਿਤਕ ਦੇਹ ਨੂੰ ਕਿਸ ਤਰੀਕੇ ਨਾਲ ਲਿਜਾਇਆ ਜਾਵੇ। ਹਾਲਾਤ ਇੰਨੇ ਮੰਦੇ ਹੋ ਗਏ ਹਨ ਕਿ ਹੁਣ ਅੰਤਿਮ ਸੰਸਕਾਰ ਵੀ ਗੁਰਾਇਆਂ ਦੇ ਸ਼ਮਸ਼ਾਨ ਘਾਟ ਵਿੱਚ ਜਾ ਕੇ ਪਿੰਡ ਵਾਸੀਆਂ ਨੂੰ ਕਰਨਾ ਪੈਂਦਾ ਹੈ, ਕਿਉਂਕਿ ਰੋਡ ਟੁੱਟਾ ਰਹਿੰਦਾ ਹੈ ਅਤੇ ਪਾਣੀ ਸੜਕ ਤੇ ਹੀ ਖੜਾ ਰਹਿੰਦਾ ਹੈ, ਜਿਸ ਵਿੱਚੋਂ ਨਿਕਲਣਾ ਮੁਸ਼ਕਲ ਹੋ ਜਾਂਦਾ ਹੈ। ਉਨ੍ਹਾਂ ਕਿਹਾ ਕਿ ਨਾ ਤਾਂ ਇੱਥੇ ਲਾਈਟਾਂ ਦਾ ਪ੍ਰਬੰਧ ਹੈ, ਨਾ ਹੀ ਪਾਣੀ ਦੇ ਨਿਕਾਸ ਦਾ ਪ੍ਰਬੰਧ ਹੈ। ਸੜਕ ਦੀ ਹਾਲਤ ਵੀ ਬਦ ਤੋਂ ਬਦਤਰ ਹੈ। ਪਿੰਡ ਵਾਸੀਆਂ ਨੇ ਮੰਗ ਕਰਦੇ ਹੋਏ ਕਿਹਾ ਕਿ ਵਿਕਾਸ ਦੀ ਦੁਹਾਈ ਦੇਣ ਵਾਲੀ ਸਰਕਾਰ ਉਨ੍ਹਾਂ ਦੇ ਪਿੰਡ ਵੱਲ ਵੀ ਕੋਈ ਗੌਰ ਕਰੇ ਅਤੇ ਨਰਕ ਭਰੀ ਜ਼ਿੰਦਗੀ ਜਿਉ ਰਹੇ ਲੋਕਾਂ ਨੂੰ ਇੱਥੋਂ ਨਿਜਾਤ ਦਿਵਾਈ ਜਾਵੇ, ਕਿਉਂਕਿ ਇੱਥੇ ਕਈ ਧਾਰਮਿਕ ਅਸਥਾਨ ਵੀ ਹਨ ਅਤੇ ਕਈ ਪਿੰਡਾਂ ਨੂੰ ਇਹ ਸੜਕ ਜੋੜਦੀ ਹੈ।
ਮੈਂ ਤਾਂ ਅਸੀਂ ਇਸ ਮੁੱਦੇ ਇਕੱਠੇ ਹੋਏ ਹਾਂ ਕਿ ਸਾਡੇ ਪਿੰਡ ਦਾ ਰਾਹ ਜੋ ਸ਼ਮਸ਼ਾਨ ਘਾਟ ਜੰਡ ਪਿੰਡ ਹੋਰ ਪਿੰਡਾਂ ਨੂੰ ਲੱਗਦਾ ਹੈ। ਸਾਡੇ ਇਹ ਰਾਹ ਦੀ ਇੰਨੀ ਮਾੜੀ ਹਾਲਤ ਹੋ ਗਈ ਕਿ ਜਗ੍ਹਾ ਜਗ੍ਹਾ ਟੋਏ ਆ, ਪਾਣੀ ਖੜਾ ਹੋਇਆ, ਨਾ ਹੀ ਇੱਧਰ ਲਾਈਟਾਂ ਚੱਲਦੀਆਂ ਤੇ ਨਾ ਹੀ ਕੋਈ ਪ੍ਰਬੰਧ ਆ। ਸਾਡੇ ਇਸ ਇਲਾਕੇ ਵਿੱਚ ਦੋ ਸੀਐਮ ਆ ਚੁੱਕਾ ਹੈ, ਸਾਬਕਾ ਮੁੱਖ ਮੰਤਰੀ ਵੀ ਆ ਚੁੱਕਾ ਹੈ, ਮੌਜੂਦਾ ਐਮਪੀ ਵੀ ਆ ਚੁੱਕੇ ਹੈ, ਪਰ ਕੋਈ ਨਹੀਂ ਮੁੱਦਾ ਹਟਾਉਂਦਾ ਸਾਡੇ ਇਹ ਰਾਹ ਦਾ। ਇਹ ਰਾਹ ਮੇਨ ਸ਼ਮਸ਼ਾਨ ਘਾਟ ਨੂੰ ਲੱਗਦਾ ਹੈ। ਰੱਬ ਨਾ ਕਰੇ ਕੱਲ੍ਹ ਨੂੰ ਕਿਸੇ ਦਿੱਕਤ ਹੋ ਜਾਵੇ, ਡੈਥ ਹੋ ਜਾਵੇ, ਤਾਂ ਸਾਨੂੰ ਗੁਰਾਇਆਂ ਜਾਣਾ ਪੈਂਦਾ ਹੈ। ਅਗਰ ਗੁਰਾਇਆਂ ਵਾਲਿਆਂ ਨੇ ਮਨਾ ਕਰਤਾ ਤਾਂ ਅਸੀਂ ਕਿੱਥੇ ਲੈ ਕੇ ਜਾਵਾਂਗੇ? ਅਸੀਂ ਇਸੇ ਮੁੱਦੇ 'ਤੇ ਇਕੱਠੇ ਹੋਏ ਹਾਂ ਕਿ ਸਾਡਾ ਇਹ ਰਾਹ ਜਲਦ ਤੋਂ ਜਲਦ ਬਣਾਇਆ ਜਾਵੇ, ਤਾਂ ਕਿ ਸਾਡੇ ਪਿੰਡ ਦੀ ਜਿਹੜੀ ਮੁੱਢਲੀਆਂ ਸਹਾਇਤਾ ਤੋਂ ਵਾਂਝਾ ਨਾ ਰੱਖਿਆ ਜਾਵੇ।
ਹਾਂਜੀ, ਮੇਰਾ ਨਾਂ ਜੀ ਰਿਸ਼ਪਾਲ ਸਿੰਘ, ਸਨ ਆਫ ਕੇਵਲ ਸਿੰਘ। ਅਸੀਂ ਸਾਰੇ ਬੋਪਾਰਾਏ ਪਿੰਡ ਦੇ ਜੀ ਨਿਵਾਸੀ ਹਾਂ। ਆ ਜੀ ਮੇਨ ਰਸਤਾ ਹੈ ਜੀ, ਸ਼ਮਸ਼ਾਨ ਘਾਟ ਨੂੰ ਵੀ ਆਪਣੇ ਮੇਨ ਜਾਂਦਾ। ਤੇ ਸਭ ਤੋਂ ਵੱਡੀ ਗੱਲ ਇਹ ਬਾਬਾ ਪਾਖਰਦਾਸ ਦੀ ਜਗ੍ਹਾ ਇੱਥੇ ਪਿੰਡ ਦੀ ਬਹੁਤ ਵੱਡੀ, ਉੱਥੇ ਨੂੰ ਵੀ ਮੇਨ ਰਾਹ ਜਾਂਦਾ। ਇਸ ਰਾਹ ਦੀ ਹਾਲਤ ਬਹੁਤ ਜੀ ਖਸਤਾ ਆ ਤੇ ਸਾਡੇ ਇਹ ਖੂਹਾਂ ਨੂੰ ਵੀ ਰਾਹ ਜਾਂਦਾ ਤੇ ਹੋਰ ਜੰਡ ਰੋਡ ਵੀ ਇਹੀ ਮੇਨ ਇਹੀ ਜਾਂਦਾ, ਪਰ ਇਸ ਰਾਹ ਦੀ ਕੰਡੀਸ਼ਨ ਬਹੁਤ ਖਰਾਬ ਆ, ਪਰ ਇਹਦੇ ਵੱਲ ਕੋਈ ਵੀ ਪ੍ਰਸ਼ਾਸਨ ਦਾ ਧਿਆਨ ਨਹੀਂ ਹੈ, ਜਿਹਦੇ ਕਰਕੇ ਅਸੀਂ ਸਾਰੇ ਬਹੁਤ ਦੁਖੀ ਹਾਂ। ਸਾਡੀ ਪ੍ਰਸ਼ਾਸਨ ਅੱਗੇ ਇਹੀ ਮੰਗ ਆ ਵੀ ਇਹਦਾ ਜਲਦ ਤੋਂ ਜਲਦ ਇਹਦਾ ਹੱਲ ਕੀਤਾ ਜਾਵੇ ਤਾਂ ਜੋ ਇੱਥੋਂ ਲੰਘਣਾ ਸੌਖਾ ਹੋ ਸਕੇ।
ਅੱਜ ਦਾ ਮੁੱਦਾ ਤੁਹਾਡੇ ਸਾਹਮਣੇ ਆ, ਸੜਕ ਹੈ ਜੀ। ਆਹ ਦੇਖੋ, ਆਹ ਸੜਕ ਜਾਂਦੀ ਪਈ ਆ ਪਿੰਡਾਂ ਦੇ ਨਾਲ, ਇਹੀ ਰੋਡ ਰਾਹੀਂ ਹੋਰ ਵੀ ਪਿੰਡ ਸਾਡੇ ਇਸ ਰੋਡ ਦੇ ਨਾਲ ਹੀ ਜੁੜਦੇ ਆ। ਅਸੀਂ ਕਾਫੀ ਵਾਰ ਪ੍ਰਸ਼ਾਸਨ ਦੇ ਨਿਗਾਹ ਦੇ ਵਿੱਚ, ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਆ, ਲਿਆਇਆ ਵੀ ਆ, ਪਰ ਉਹਨਾਂ ਨੇ ਜੀ ਸਾਡਾ ਜਿਹੜਾ ਸ਼ਹਿਰ ਵਾ ਆਪਣੇ ਨਾ ਕਹਿ ਦਈਏ ਨਗਰ ਕੌਂਸਲ ਤੋਂ ਬਾਹਰੇ ਕੀਤਾ ਹੋਇਆ ਆ।
ਇਸ ਰੋਡ ਦੀ ਇੰਨੀ ਖਸਤਾ ਹਾਲਾਤ ਆ, ਮੈਂ ਤੁਹਾਡੇ ਮਾਧਿਅਮ ਰਾਹੀਂ ਦਿਖਾਉਣਾ ਚਾਹੁੰਦਾ। ਆਹ ਦੇਖੋ ਜੀ ਕੀ ਰੋਡ ਆ। ਤੇ ਆਪਾਂ ਸਰਕਾਰਾਂ ਨੂੰ ਵੋਟਾਂ ਪਾਈਆਂ ਆ ਬਦਲਾਅ ਬਦਲਾਅ ਦੇ ਕਹਿਣ ਦੇ ਵਿੱਚ ਵੀ ਬਦਲਾਅ ਆਊਗਾ, ਬਦਲਾਅ ਆਊਗਾ। ਸਾਨੂੰ ਇਹ ਨਹੀਂ ਪਤਾ ਸੀਗਾ ਇਹ ਸਰਕਾਰ ਦੇ ਆਉਣ ਦੇ ਨਾਲ ਵੀ ਇੱਦਾਂ ਦਾ ਬਦਲਾਅ ਆਊਗਾ। ਅਸੀਂ ਇਹਦੇ ਨਾਲ ਇਹ ਬਦਲਾਅ ਇਹਨਾਂ ਪਾਰਟੀ ਤੋਂ ਮਿਲਿਆ ਸਾਨੂੰ, ਇਹ ਤਾਂ ਦੂਜੀਆਂ ਪਾਰਟੀਆਂ 'ਚ ਵੀ ਸੀ ਇੱਦਾਂ ਦਾ ਬਦਲਾਅ ਤਾਂ। ਤੇ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਸਰਕਾਰ ਦੇ ਕੋਲੋਂ ਜਿੰਨੀ ਛੇਤੀ ਹੋ ਸਕੇ ਵੱਧ ਤੋਂ ਵੱਧ ਇਸ ਰੋਡ ਦੀ ਰਿਪੇਅਰ ਕਰਾਈ ਜਾਵੇ।